ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਦੋਂ ਵੀ ਕੋਈ ਬਿਆਨ ਦੇ ਦਿੰਦੇ ਨੇ, ਉਹਨਾਂ ਉੱਤੇ ਕੋਈ ਨਾ ਕੋਈ ਸਿਆਸਤ ਛਿੜ ਜਾਂਦੀ ਆ। ਜਿਹੜੇ ਵਿਰੋਧੀ ਧਿਰ ਹੈ, ਕੋਈ ਨਾ ਕੋਈ ਉਹਨਾਂ ਦਾ ਜਵਾਬ ਪਲਟਵਾਰ ਆਉਣਾ ਸ਼ੁਰੂ ਹੋ ਜਾਂਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਗੱਲ ਕਹੀ ਹੈ, One Nation One Husband. ਇਹ ਗੱਲ ਉਹਨਾਂ ਨੇ ਕਿਉਂ ਕਹੀ ਤੇ ਰਵਨੀਤ ਬਿੱਟੂ ਦਾ ਪਲਟਵਾਰ ਆ ਗਿਆ ਇਸ ਗੱਲ ਉੱਤੇ?
ਦੇਖੋ, ਇਹ ਜਿਹੜੀ ਟਿੱਪਣੀ ਹੈ, ਟਿੱਪਣੀ ਤੋਂ ਬਚਿਆ ਵੀ ਜਾ ਸਕਦਾ ਸੀ। ਹੁਣ ਸੀਐਮ ਸਾਹਿਬ ਦੀ ਇਸ ਟਿੱਪਣੀ ਨੂੰ ਲੈ ਕੇ BJP ਨੇ ਮੁੱਦਾ ਬਣਾ ਲਿਆ ਹੈਗਾ। ਅਸਲ ਦੇ ਵਿੱਚ ਕੀ ਕਿ ਜਿਹੜੀ ਪਾਕਿਸਤਾਨ ਨੂੰ ਦੰਦ ਖੱਟੇ ਕੀਤੇ ਨੇ ਭਾਰਤ ਸਰਕਾਰ ਨੇ, ਭਾਰਤੀ ਫੌਜਾਂ ਨੇ, ਉਹਨੂੰ ਲੈ ਕੇ BJP ਜਿਹੜੀ ਆ ਉਹ operation sindoor ਨੂੰ ਲੈ ਕੇ ਪੂਰੇ ਇੰਡੀਆ ਦੇ ਵਿੱਚ ਜਸ਼ਨ ਮਨਾਉਣਾ ਚਾਹੁੰਦੀ ਸੀ ਕਿ ਪਾਕਿਸਤਾਨ ਨੂੰ ਅਸੀਂ ਪਹਿਲਗਾਮ ਨੂੰ ਲੈ ਕੇ ਮੂੰਹ ਤੋੜਵਾਂ ਜਵਾਬ ਦਿੱਤਾ ਸੀ। ਉਹਨਾਂ ਦੇ 40 ਤੋਂ 50 ਫੌਜੀ ਮਾਰੇ ਗਏ ਨੇ ਤੇ 100 ਤੋਂ ਵੱਧ ਉਹਨਾਂ ਦੇ ਅੱਤਵਾਦੀ ਮਾਰੇ ਗਏ ਨੇ। ਭਾਰਤੀ ਫੌਜ ਨੇ 9 ਟਿਕਾਣਿਆਂ ਤੇ ਉੱਥੇ ਹਮਲਾ ਕੀਤਾ ਹੈਗਾ, ਉਹਨਾਂ ਨੂੰ ਤਹਿਸ ਨਹਿਸ ਕਰ ਦਿੱਤਾ ਹੈਗਾ। ਉਹਨਾਂ ਨੇ ਪਲਟਵਾਰ ਕੀਤਾ, ਫਿਰ ਸਾਡੇ S-400 defence ਨੇ ਫਿਰ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈਗਾ। ਉਹ ਮੋਦੀ ਸਾਹਿਬ ਦਾ ਕੱਦ ਵਧਿਆ, ਵੱਡਾ ਹੋਇਆ, ਉਹਨੂੰ ਲੈ ਕੇ BJP ਨੇ operation sindoor ਸ਼ੁਰੂ ਕਰਤਾ। ਇੱਕ ਦੇਸ਼ ਦੀ ਨਾਮੀ ਅਖਬਾਰ ਦੇ ਵਿੱਚ ਖਬਰ ਵੀ ਛਪੀ ਆ ਕਿ operation sindoor ਲੈ ਕੇ BJP ਘਰ ਘਰ ਜਾਵੇਗੀ ਪੂਰੇ ਇੰਡੀਆ ਦੇ ਵਿੱਚ। BJP ਨੇ ਤਿਆਰੀ ਕਰ ਲਈ। 3-4 ਦਿਨ ਗੋਦੀ ਮੀਡੀਆ ਤੇ ਚੈਨਲਾਂ ਤੇ ਡਿਬੇਟ ਵੀ ਹੁੰਦੀ ਰਹੀ ਹੈਗੀ। ਉਹਨੂੰ ਲੈ ਕੇ ਜਦੋਂ ਦੇਸ਼ ਦੀਆਂ ਔਰਤਾਂ ਨੇ BJP ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਕਿ ਹਿੰਦੂ ਸੰਸਕ੍ਰਿਤੀ ਜਾਂ ਭਾਰਤੀ ਸੰਸਕ੍ਰਿਤੀ ਦੇ ਮੁਤਾਬਕ ਜਿਹੜਾ ਸੰਦੂਰ ਆ ਉਹ ਕੇਵਲ ਤੇ ਕੇਵਲ ਜਨਾਨੀ ਦੇ ਪਤੀ ਲਾ ਸਕਦਾ, ਹੋਰ ਕਿਸੇ ਨੂੰ ਹੱਕ ਨਹੀਂ ਹੈਗਾ। BJP ਨੂੰ ਜਦ ਇਹ ਪਤਾ ਲੱਗਾ ਤੇ ਫਿਰ ਕਹਿ ਤਾ ਕਿ ਖਬਰ ਵੀ ਫੇਕ ਆ। ਜਿੰਨਾ ਡਿਬੇਟਾਂ ਦੇ ਵਿੱਚ BJP ਦੇ ਬੁਲਾਰੇ ਜਾਂਦੇ ਰਹੇ, ਉਹਨਾਂ ਵੀ ਖੰਡਨ ਨਹੀਂ ਕੀਤਾ ਹੈਗਾ। ਪਰ ਭਾਰਤੀ ਨਾਰੀ ਨੇ BJP ਨੂੰ ਆਈਨਾ ਦਿਖਾਇਆ, ਸ਼ੀਸ਼ਾ ਦਿਖਾਇਆ ਕਿ ਕੁਝ ਤੇ ਸ਼ਰਮ ਕਰੋ ਕਿ ਤੁਸੀਂ ਆਪਣੀ ਸੰਸਕ੍ਰਿਤੀ ਨੂੰ ਭੁੱਲ ਗਏ ਹੋ। ਔਰ PM ਸਾਹਿਬ ਨੂੰ ਲੈ ਕੇ ਬਹੁਤ ਸਾਰੇ ਚੀਫ ਮਿਨਿਸਟਰਾਂ ਨੇ, ਖਾਸ ਕਰਕੇ ਮਮਤਾ ਬੈਨਰਜੀ ਨੇ ਬੜੀ ਨਿੱਜੀ ਟਿੱਪਣੀ ਕੀਤੀ, ਹੋਰਾਂ ਨੇ ਵੀ ਕੀਤੀ ਹੈਗੀ। ਹੁਣ ਉਹਨੂੰ ਲੈ ਕੇ BJP back ਫੁੱਟ ਤੇ ਆ ਗਈ। ਲੁਧਿਆਣੇ ਪੱਛਮੀ ਚੋਣ ਹੋ ਰਹੀ ਆ, ਜਿੱਥੇ ਕਾਂਗਰਸ ਵੱਲੋਂ bharat bushan ashu ਔਰ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦਾ ਹੁਣ ਤੱਕ ਸਭ ਤੋਂ ਅਮੀਰ ਕੈਂਡੀਡੇਟ ਤੇ ਰਾਜ ਸਭਾ ਮੈਂਬਰ sanjeev arora, ਜਿਹਦੀ 300 ਕਰੋੜ ਤੋਂ ਪ੍ਰਾਪਰਟੀ ਉਹਨਾਂ ਨੇ ਦਿਖਾਈ ਜਾਇਦਾਦ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰ ਉਪਕਾਰ ਸਿੰਘ ਘੁੰਮਣ ਔਰ BJP ਵੱਲੋਂ ਜਿਹੜੇ ਲੀਡਰ ਨੇ ਉਹ ਮੈਦਾਨ ਵਿੱਚ ਉਤਾਰੇ ਹੈਗੇ ਨੇ। ਹੁਣ ਉੱਥੇ ਰਵਨੀਤ ਸਿੰਘ ਬਿੱਟੂ ਸਾਹਿਬ ਗਏ ਸੀ ਨੋਮੀਨੇਸ਼ਨ ਵੇਲੇ ਤੇ ਉਹਨਾਂ ਨੇ operation sindoor ਦੇ ਨਾਮ ਤੇ ਵੋਟਾਂ ਮੰਗੀਆਂ।
ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਐਸਸੀ ਭਾਈਚਾਰੇ ਨੂੰ ਲੈ ਕੇ ਇੱਕ ਕੈਬਨਿਟ ਮੀਟਿੰਗ ਕੀਤੀ ਸੀ ਕਿ ਜਿਨ੍ਹਾਂ ਐਸਸੀ ਭਾਈਚਾਰੇ ਦਾ ਵੱਖ-ਵੱਖ ਸਰਕਾਰੀ ਅਦਾਰਿਆਂ ਚੋਂ ਕਰਜ਼ਾ ਲਿਆ ਸੀ, ਉਹ ਨਹੀਂ ਦੇ ਸਕੇ ਤੇ ਉਹ ਅਸੀਂ ਉਹਨਾਂ ਨੂੰ ਮਾਫ ਕਰਦੇ, ਉਹ ਕੋਈ 90 ਕਰੋੜ ਦੇ ਆਸ-ਪਾਸ। ਉਹ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ ਤੇ ਇੱਕ ਪੱਤਰਕਾਰ ਸਾਥੀ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਵਾਲ ਕੀਤਾ ਕਿ BJP ਵਾਲੇ operation sindoor ਦੇ ਨਾਮ ਤੇ ਲੁਧਿਆਣੇ ਵੋਟਾਂ ਮੰਗ ਰਹੇ ਨੇ ਜਾਂ ਦੇਸ਼ ਭਰ ਦੇ ਵਿੱਚ ਵੋਟਾਂ ਮੰਗਣ ਦੀ ਕਾਰਵਾਈ ਹੋ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਸ ਪੱਤਰਕਾਰ ਨੂੰ ਸਵਾਲ ਦਾ ਜਵਾਬ ਦਿੰਦੇ ਹੋਏ, ਹਾਲਾਂਕਿ ਕਈ ਪੱਤਰਕਾਰਾਂ ਨੇ ਤੇ ਦੰਦੀਆਂ ਕੱਢੀਆਂ ਨੇ, ਹੱਸੇ ਨੇ, ਜਿੰਨੀ ਕਿ ਲੋਕਾਂ ਨੂੰ ਸਮਝ ਆ ਗਈ ਪੱਤਰਕਾਰ ਹੱਸ ਪਏ। ਮਸਲਾ ਸੀਰੀਅਸ ਸੀ, ਪੱਤਰਕਾਰਾਂ ਨੂੰ ਦੰਦੀਆਂ ਨਹੀਂ ਸੀ ਕੱਢਣੀਆਂ ਚਾਹੀਦੀਆਂ। ਜੇ ਕੋਈ ਪੱਤਰਕਾਰ ਸਵਾਲ ਪੁੱਛਦਾ ਤੇ ਉਸਨੂੰ ਅਗਰ ਜਵਾਬ ਉਹੋ ਜਿਹਾ ਦਿੱਤਾ ਜਾਂਦਾ ਤੇ ਉੱਥੇ ਦੰਦ ਕੱਢਣ ਦੀ ਲੋੜ ਨਹੀਂ ਹੈਗੀ ਸੀ। ਹੁਣ ਉਸ ਪੱਤਰਕਾਰ ਸਾਥੀ ਨੇ ਜਿਹੜਾ ਸਵਾਲ ਪੁੱਛਿਆ, ਉਹਦੇ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਕਿ ਇੰਡੀਆ ਦੇ ਵਿੱਚ ਕੀ ਹੁਣ ਵਨ ਨੇਸ਼ਨ ਵਨ ਹਸਬੈਂਡ ਆ, ਵੀ ਇੱਕ ਬੰਦੇ ਦੇ ਨਾਮ ਤੇ ਪੂਰੇ ਦੇਸ਼ ਦੀਆਂ ਔਰਤਾਂ ਨੂੰ ਸੰਧੂਰ ਵੰਡਿਆ ਜਾ ਰਿਹਾ ਹੈਗਾ। ਤੇ ਸੀਐਮ ਸਾਹਿਬ ਇਹ ਵੀ ਕਹਿ ਦਿੰਦੇ ਮੁੱਖ ਮੰਤਰੀ ਵੀ ਜੇ ਤੇਰੇ ਘਰ ਕੋਈ ਆਊਗਾ ਸੰਧੂਰ ਲੈ ਕੇ ਤੇ ਤੂੰ ਕਹੂੰਗਾ ਆਪਣੀ ਘਰ ਵਾਲੀ ਨੂੰ ਕਿ ਫਲਾਣੇ ਫਲਾਣੇ ਬੰਦੇ ਨੇ ਭੇਜਿਆ ਹੈਗਾ। ਕਿੱਡੀ ਵੱਡੀ ਗੱਲ ਮੁੱਖ ਮੰਤਰੀ ਸਾਹਿਬ ਨੇ ਕੀਤੀ ਸੀ, ਜਿਹੜੀ BJP ਤੇ ਸਿੱਧੀ ਚੋਟ ਸੀ। ਪਰ ਉੱਥੇ ਪੱਤਰਕਾਰ ਭਾਈਚਾਰਾ ਅੱਧਾ ਦੰਦੀਆਂ ਕੱਢਣੀ ਸ਼ੁਰੂ ਹੋ ਗਿਆ, ਹਾਲਾਂਕਿ ਦੰਦ ਕੱਢਣ ਦੀ ਲੋੜ ਨਹੀਂ ਸੀ। ਹੁਣ ਉਹਨੂੰ ਲੈ ਕੇ ਜਦੋਂ ਸੀਐਮ ਸਾਹਿਬ ਕਹਿ ਰਹੇ ਵਨ ਨੇਸ਼ਨ ਵਨ ਹਸਬੈਂਡ, ਅਸਲ ਦੇ ਵਿੱਚ ਜਦੋਂ ਦੀ BJP ਆਈ ਇਹਨਾਂ ਨੇ ਹਰ ਚੀਜ਼ ਬਣਾਤੀ, One nation one tax, one nation one election, one nation one language, one nation one ration card. ਉਸੇ ਤਰਜ਼ ਤੇ ਕੀ ਕਹਿ ਦਿੱਤਾ ਹੈਗਾ ਸੀਐਮ ਸਾਹਿਬ ਨੇ ਕਿ ਇਹਦਾ ਮਤਲਬ ਹੁਣ means one nation one husband. ਹੁਣ ਇਹ ਜਿਹੜੀ ਟਿੱਪਣੀ ਹੈ BJP ਦੇ ਇੱਥੇ ਵੱਜੀ, ਤੇ ਵੱਜੀ ਆ, ਵੱਖੀ 'ਚ ਵੱਜੀ, ਢਿੱਡ 'ਚ ਵੱਜੀ, ਗਿੱਟਿਆਂ 'ਚ ਵੱਜੀ, ਤੇ BJP ਦੀਆਂ ਸੀਐਮ ਸਾਹਿਬ ਵੱਲੋਂ ਦਿੱਤੀ ਸਟੇਟਮੈਂਟ ਨਾਲ ਚੀਕਾਂ ਨਿਕਲੀਆਂ। ਹੁਣ ਇਸ ਮਸਲੇ ਰਵਨੀਤ ਸਿੰਘ ਬਿੱਟੂ ਸਾਹਿਬ ਦੀ ਵੀ ਸਟੇਟਮੈਂਟ ਆ ਗਈ ਆ ਔਰ ਵਿਨੀਤ ਜੋਸ਼ੀ ਸਾਹਿਬ ਦੀ ਸਟੇਟਮੈਂਟ ਆ ਗਈ। ਹੁਣ ਤੱਕ ਹੋ ਸਕਦਾ ਕਿ ਸਵੇਰ ਤੱਕ ਹੋਰਾਂ ਲੋਕਾਂ ਦੀ ਵੀ ਸਟੇਟਮੈਂਟ ਆ ਜਾਏ। ਵਿਨੀਤ ਜੋਸ਼ੀ ਸਾਹਿਬ ਕਹਿੰਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਹਿੰਦੂ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੀਆਂ ਔਰਤਾਂ ਉਹਨਾਂ ਦਾ ਮਖੌਲ ਉਡਾਇਆ। ਹਾਲਾਂਕਿ ਇਹਦੇ 'ਚ ਕੋਈ ਹਿੰਦੂ, ਸਿੱਖ, ਮੁਸਲਮਾਨ ਕਿਸੇ ਔਰਤ ਦਾ ਸਵਾਲ ਨਹੀਂ ਹੈ, ਸਾਡੀ ਸੱਭਿਆਚਾਰ, ਸਾਡੀ ਸੰਸਕ੍ਰਿਤੀ ਦਾ ਸਵਾਲ ਆ, ਕਿਸੇ ਧਰਮ ਦਾ ਸਵਾਲ ਨਹੀਂ ਹੈਗਾ। ਬਹੁਤ ਸਾਰੇ ਸਿੱਖਾਂ ਦੀਆਂ ਜਨਾਨੀਆਂ ਵੀ ਸੰਧੂਰ ਲਾ ਲੈਂਦੀਆਂ, ਉਹ ਮਤਲਬ ਦੇਸ਼ ਦੀ ਨਾਰੀ ਹੈ, ਦੇਸ਼ ਦੀ ਨਾਰੀ ਦਾ ਸਵਾਲ ਸੀ।
ਲਾ ਲੈਂਦੀਆਂ, ਉਹਨਾਂ ਦੀ ਆਪਣੀ ਆਪਣੀ ਮਰਜ਼ੀ ਹੈ।
ਹਾਂ, ਦੇਸ਼ ਦੀ ਨਾਰੀ ਦਾ ਸਵਾਲ ਸੀ। ਹੁਣ ਤੇ ਵਰਮਾਲਾ ਦੇ ਸਿੱਖਾਂ ਦੀਆਂ ਕੁੜੀਆਂ ਵੀ ਵਿਆਹ ਤੇ ਪਾ ਲੈਂਦੀਆਂ ਹੈਗੀਆਂ ਨਾ, ਆਪਣੀ ਮਰਜ਼ੀ ਹੁੰਦੀ ਆ। ਪਰ BJP ਨੇ ਹਰ ਗੱਲ ਹਿੰਦੂਵਾਦ ਨਾਲ ਜੋੜ ਨਹੀਂ ਦੀ, vineet joshi ਸਾਹਿਬ ਨੇ ਜੋੜ ਦਿੱਤੀ ਹੈਗੀ। ਹੁਣ ਫਿਰ ਉਹ ਤੇ ਬਿੱਟੂ ਸਾਹਿਬ ਦੀ ਵੀ ਸਟੇਟਮੈਂਟ ਹੈਗੀ ਹੈ। ਬਿੱਟੂ ਸਾਹਿਬ ਕਹਿੰਦੇ ਨੇ ਕਿ ਭਗਵੰਤ ਮਾਨ ਅਤੇ ਰਾਜਾ ਵੜਿੰਗ ਨੇ ਸਹੀ ਨਹੀਂ ਕੀਤਾ। ਕਹਿੰਦੇ operation sindoor ਦੀ ਬੇਇੱਜ਼ਤੀ ਅਤੇ ਸ਼ਹੀਦਾਂ ਦੀਆਂ ਵਿਧਵਾਵਾਂ ਤੇ ਅਪਮਾਨ ਕੀਤਾ। ਹੁਣ ਉਹ ਕਹਿੰਦੇ ਨੇ ਰਵਨੀਤ ਸਿੰਘ ਬਿੱਟੂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਬਿੱਟੂ ਸਾਹਿਬ ਨੇ ਤਿੱਖਾ ਹਮਲਾ ਕੀਤਾ। ਉਹਨਾਂ ਕਿਹਾ ਕਿ operation sindoor ਦੀ ਹੱਸੀ ਉਡਾਉਣ ਅਤੇ ਪਹਿਲਗਾਮ ਕਤਲੇਆਮ ਵਿੱਚ ਪਾਕਿਸਤਾਨ ਪ੍ਰੇਰਿਤ ਦਹਿਸ਼ਤਗਰਦਾਂ ਵੱਲੋਂ ਮਾਰੇ ਗਏ ਲੋਕਾਂ ਦੀਆਂ ਵਿਧਵਾਵਾਂ ਦਾ ਅਪਮਾਨ ਕੀਤਾ ਗਿਆ ਇਹਨਾਂ ਦੋਨਾਂ ਲੀਡਰਾਂ ਵੱਲੋਂ। ਇੱਕ ਤਿੱਖੇ ਸ਼ਬਦਾਂ ਵਾਲੇ ਵੀਡੀਓ ਬਿਆਨ ਵਿੱਚ ਰਵਨੀਤ ਸਿੰਘ ਬਿੱਟੂ ਨੇ ਇਸ ਨੂੰ ਇੱਕ ਸੰਵੇਦਨਸ਼ੀਲ ਰਾਸ਼ਟਰੀ ਸੁਰੱਖਿਆ ਮਾਮਲੇ ਤੇ ਸਸਤੀ ਰਾਜਨੀਤਿਕ ਟਿੱਪਣੀ ਕਰਾਰ ਦਿੱਤਾ। ਉਹਨਾਂ ਕਿਹਾ ਕਿ ਮੈਨੂੰ ਉਮੀਦ ਨਹੀਂ ਕਿ ਭਗਵੰਤ ਮਾਨ ਇੰਨਾ ਥੱਲੇ ਡਿੱਗ ਜਾਣਗੇ ਕਿ ਪਹਿਲਗਾਮ ਦੀਆਂ ਵਿਧਵਾਵਾਂ ਦਾ ਮਜ਼ਾਕ ਵਨ ਨੇਸ਼ਨ ਵਨ ਹਸਬੈਂਡ ਵਰਗੇ ਘਟੀਆ ਸ਼ਬਦਾਂ ਨਾਲ ਉਡਾਉਣਗੇ। ਇਹ ਟਿੱਪਣੀ ਉਹਨਾਂ ਨੇ ਇਸ ਮਸਲੇ ਵਿੱਚ ਕਿਹਾ ਕਿ ਬਿੱਟੂ ਨੇ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੋਵਾਂ ਉੱਤੇ ਉਹਨਾਂ ਨੇ ਕਿਹਾ ਕਿ ਫੌਜ ਦੀ ਬਹਾਦਰੀ ਨੂੰ ਰਾਜਨੀਤਿਕ ਰੰਗ ਦੇਣ ਅਤੇ ਸ਼ਹੀਦਾਂ ਤੇ ਉਹਨਾਂ ਦੇ ਪਰਿਵਾਰਾਂ ਦੀ ਕੁਰਬਾਨੀ ਦੀ ਅਣਦੇਖੀ ਕਰਨ ਦੇ ਦੋਸ਼ ਲਾਏ ਨੇ। ਉਹਨਾਂ ਨੇ ਕਿਹਾ ਕਿ ਭਾਰਤੀ ਫੌਜ ਨੇ ਸ਼ਲਾਘਾਯੋਗ ਕਾਰਵਾਈ ਕੀਤੀ ਹੈ, ਪਰ ਉਹਨਾਂ ਨੂੰ ਹਰੀ ਝੰਡੀ ਦੇਣ ਦਾ ਫੈਸਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਿਆ ਸੀ। ਇਹ ਇੱਕ ਅਜਿਹਾ ਨੇਤਾ ਜਿਸ ਉੱਤੇ ਪੂਰਾ ਦੇਸ਼ ਭਰੋਸਾ ਕਰਦਾ। ਉਹਨਾਂ ਨੇ ਮੁੱਖ ਮੰਤਰੀ ਮਾਨ ਤੋਂ ਵਨ ਨੇਸ਼ਨ ਵਨ ਹਸਬੈਂਡ ਵਾਲੀ ਟਿੱਪਣੀ ਲਈ ਬੇਸ਼ਰਤੀ ਮਾਫੀ ਮੰਗਣ ਦੀ ਵੀ ਮੰਗ ਕੀਤੀ। ਉਹਨਾਂ ਕਿਹਾ ਕਿ ਤੁਸੀਂ ਪੁਰਾਣੇ ਕਮੇਡੀਅਨ ਹੋ ਸਕਦੇ ਹੋ, ਪਰ ਇਸ ਦਾ ਅਰਥ ਇਹ ਨਹੀਂ ਕਿ ਤੁਸੀਂ ਸ਼ਹੀਦਾਂ ਦੀਆਂ ਪਤਨੀਆਂ ਜਾਂ ਸਾਡੇ ਜਵਾਨਾਂ ਦੀਆਂ ਬਹਾਦਰੀਆਂ ਦੇ ਮਜ਼ਾਕ ਉਡਾਓ। ਉਹਨਾਂ ਇਹ ਵੀ ਜੋੜਿਆ ਕਿ ਭਗਵੰਤ ਮਾਨ ਦੀ ਅਜਿਹੀ ਨਿੱਜੀ ਜ਼ਿੰਦਗੀ ਉੱਤੇ ਉਹਨਾਂ ਨੂੰ ਅਜਿਹੀਆਂ ਟਿੱਪਣੀਆਂ ਕਰਨ ਦਾ ਅਧਿਕਾਰ ਨਹੀਂ ਹੈ ਜੋ ਦੇਸ਼ ਦੀਆਂ ਔਰਤਾਂ ਦੀ ਇੱਜ਼ਤ ਨੂੰ ਠੇਸ ਪਹੁੰਚਾਉਣ। ਉਹਨਾਂ ਨੇ ਰਾਜਾ ਵੜਿੰਗ ਤੇ ਵੀ ਟਿੱਪਣੀ ਕੀਤੀ ਹੈ। ਰਾਜਾ ਵੜਿੰਗ ਵੱਲ ਮੋੜਾ ਲੈਂਦੇ ਬਿੱਟੂ ਨੇ ਕਿਹਾ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਵੀ ਫੌਜ ਦੀ ਕਾਰਵਾਈ ਤੇ ਸਵਾਲ ਚੁੱਕਣ ਲਈ ਆਪ ਨਾਲ ਹੱਥ ਮਿਲਾਇਆ। ਉਹਨਾਂ ਦੱਸਿਆ ਕਿ ਵੜਿੰਗ ਨੇ ਫੌਜੀ ਕਾਰਵਾਈ ਦੀ ਸਫਲਤਾ ਦਾ ਸਬੂਤ ਮੰਗਿਆ ਅਤੇ ਕਿਹਾ ਕਿ ਫੌਜ ਨੂੰ ਪਾਕਿਸਤਾਨੀ ਜੈਟ ਅਵਸ਼ੇਸ਼ ਦਿਖਾਉਣੇ ਚਾਹੀਦੇ ਨੇ, ਇਹ ਸਾਡੀ ਫੌਜ ਦੇ ਭਰੋਸੇ ਦੀ ਘਾਟ ਨੂੰ ਵੀ ਦਰਸਾਉਂਦਾ। ਤੇ ਅਖੀਰ 'ਚ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਕਿ ਸਾਰੇ ਰਾਜਨੀਤਿਕ ਲੀਡਰਾਂ ਨੂੰ ਅਪੀਲ ਕੀਤੀ ਕਿ ਉਹ ਰਾਜਨੀਤਿਕ ਹੱਦਾਂ ਤੋਂ ਉੱਪਰ ਉੱਠ ਕੇ ਰਾਸ਼ਟਰੀ ਸੁਰੱਖਿਆ ਦੀ ਯਤਨ ਦੀ ਹਮਾਇਤ ਕਰਨ। ਹੁਣ ਉਹਨਾਂ ਵੀ ਸਵਾਲ ਖੜ੍ਹੇ ਕੀਤੇ ਸੀ ਰਾਜਾ ਵੜਿੰਗ ਨੇ। ਉਹਨਾਂ ਕਿਹਾ ਕਿ ਸਾਨੂੰ ਭਾਰਤੀ ਫੌਜ ਤੇ ਪੂਰਾ ਮਾਣ ਵੀ ਆ, ਸਨਮਾਨ ਵੀ ਆ, ਅਸੀਂ ਉਹਨਾਂ ਦੀ ਕਦਰ ਵੀ ਕਰਦੇ ਕਿ ਉਹਨਾਂ ਨੇ ਲੋੜ ਪੈਣ ਤੇ ਹਰ ਵਾਰ ਜਿਹੜੇ ਸਾਡੇ ਗਵਾਂਢੀ ਦੁਸ਼ਮਣ ਮੁਲਕ ਆ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਪਰ ਆ ਜਿਹੜਾ operation sindoor ਜਾਂ ਸਿੰਦੂਰ ਤੋਂ ਬਾਅਦ BJP ਬਾਅਦ ਚ ਯੂ ਟਰਨ ਲੈ ਲਿਆ, ਉਹਨੂੰ ਲੈ ਕੇ ਜਿਹੜੀਆਂ ਆ ਟਿੱਪਣੀਆਂ, ਉਸ ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜਿਵੇਂ ਪਹਿਲਾਂ ਇਹ ਹਰ ਚੀਜ਼ ਨੂੰ ਜੋੜਦੇ ਨੇ ਵਨ ਨੇਸ਼ਨ ਦੇ ਨਾਮ ਤੇ, ਹੁਣ ਕਹਿੰਦੇ ਕਿ ਵਨ ਨੇਸ਼ਨ ਵਨ ਹਸਬੈਂਡ। ਜਿੱਦਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਸਾਹਿਬ ਨੇ ਨੋਮੀਨੇਸ਼ਨ ਭਰੀ ਸੀ ਨਾ, ਉਦਣ ਵੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਟਿੱਪਣੀ ਕੀਤੀ ਸੀ ਕਿ ਪ੍ਰਧਾਨ ਮੰਤਰੀ ਦੀਆਂ ਰਗਾਂ ਦੇ ਵਿੱਚ ਖੂਨ ਦੌੜਦਾ ਕਿ ਨਹੀਂ ਦੌੜਦਾ, ਪਰ ਸਾਡਾ ਜਿਹੜਾ ਕੈਂਡੀਡੇਟ sanjeev ਅਰੋੜਾ, ਇਹਦੀਆਂ ਰਗਾਂ ਦੇ ਵਿੱਚ ਲੁਧਿਆਣਾ ਦੌੜਦਾ। ਇਹੋ ਜਿਹੀਆਂ ਜਿਹੜੀਆਂ ਟਿੱਪਣੀਆਂ ਜਦੋਂ ਸਾਰੇ ਪਾਰਟੀ ਦੇ ਲੀਡਰਾਂ ਦੀਆਂ ਆਉਂਦੀਆਂ ਨਾ, ਮੈਨੂੰ ਲੱਗਦਾ ਕਿ ਜਿੱਥੇ ਦੇਸ਼ ਦਾ ਸਵਾਲ ਹੋਵੇ, ਦੇਸ਼ ਦੀ ਸੁਰੱਖਿਆ ਦਾ ਸਵਾਲ ਹੋਵੇ, ਉੱਥੇ ਦੇਸ਼ ਦੇ ਲੀਡਰਾਂ ਨੂੰ ਗੁਰੇਜ਼ ਕਰਨਾ ਚਾਹੀਦਾ ਅਜਿਹੇ ਹਮਲਿਆਂ ਤੋਂ ਜਾਂ ਅਜਿਹੇ ਬਿਆਨਾਂ ਤੋਂ ਬਚਣਾ ਚਾਹੀਦਾ ਵਾ, ਜਿਸ ਤੋਂ ਬਾਅਦ 'ਚ ਜਿਹੜੀ ਸਿਆਸਤ ਫਿਰ ਇੰਨੀ ਭੈੜੀ ਹੁੰਦੀ ਹੈ, ਕਿਉਂਕਿ ਸਾਡੇ ਇੰਡੀਅਨ ਜਿਹੜੀ ਸਿਆਸਤ ਆ ਉਹ ਭੈੜੀ ਤੋਂ ਭੈੜੀ ਆ, ਗੰਦੀ ਤੋਂ ਗੰਦੀ ਆ, ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਆ, ਨੇਸ਼ਨ ਦੇ ਆਧਾਰ ਤੇ ਨਹੀਂ ਹੈਗੀ। ਇਸ ਕਰਕੇ ਫਿਰ ਉਦੋਂ ਕੰਟਰੀ ਦਾ ਜ਼ਿਆਦਾ ਸਿਆਸੀ ਤੌਰ ਤੇ ਜਾਂ ਸਮਾਜਿਕ ਤੌਰ ਤੇ ਵੀ ਨੁਕਸਾਨ ਹੁੰਦਾ।